ਸਾਡੀ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਆ ਵੀ ਇੱਕ ਸਪੈਸ਼ਲ ਚਾਈਲਡ ਵਾਸਤੇ ਸਪੈਸ਼ਲ ਸਕੂਲ ਬਣਾਇਆ ਜਾਵੇ। ਸਪੈਸ਼ਲ ਸਕੂਲ ਦੇ ਇਹਨਾਂ ਸਪੈਸ਼ਲ ਬੱਚਿਆਂ ਵਾਸਤੇ ਵੀ ਅਰਦਾਸ ਕਰਿਓ, ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀਆਂ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਸਾਡੇ ਪਰਿਵਾਰ ਦੇ ਉਹ ਮੈਂਬਰ ਨੇ ਜਿਨ੍ਹਾਂ ਨੂੰ ਸੁਧਾ ਹੀ ਰੱਬ ਆ। ਇਹ ਇਹ ਰੱਬ ਰੂਪੀ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਦੇ, ਸਾਡੀਆਂ ਭੈਣਾਂ ਦੇ, ਧੀਆਂ ਦੇ, ਮਾਵਾਂ ਵੀ ਆ, ਜਿਹੜੇ ਬੱਚਿਆਂ ਵਰਗੇ ਦਿਮਾਗ ਆ ਜਿਨ੍ਹਾਂ ਦੇ। ਜਿਵੇਂ ਲਖੀਆ ਮਾਤਾ ਸਕੂਲੇ ਜਾਂਦੀ ਆ, ਸਾਡੀ ਜੱਸੀ ਭੈਣ ਆ, ਇਹ ਵੀ ਸਕੂਲੇ ਜਾਂਦੀ ਆ, ਆ ਸਾਡੀ ਧੀ ਰਾਣੀ। ਇਹ ਤਿੰਨ ਭੈਣਾਂ ਵਾਂ, ਇੱਕ ਇਹ ਭੈਣ ਆ, ਇੱਕ ਉਹ ਬੈਠੀ ਆ ਭੈਣ, ਇੱਕ ਉਸ ਤੋਂ ਬਾਅਦ ਉਹ ਲਾਸਟ ਤੇ ਦੋ ਨੰਬਰ ਤੇ ਬੈਠੀ ਆ। ਇਹ ਤਿੰਨੋਂ ਸਕੀਆਂ ਭੈਣਾਂ ਨੇ, ਤਿੰਨਾਂ ਨੂੰ ਵਾਹਿਗੁਰੂ ਜੀ ਨੇ ਸਾਡੇ ਪਰਿਵਾਰ ਦਾ ਹਿੱਸਾ ਬਣਾਇਆ। ਇੱਧਰ ਸਾਡੀ ਸੁਖਮਨ ਬੈਠੀ ਆ, ਇੱਧਰ ਸਾਡੀ ਰੀਟਾ ਬੈਠੀ ਆ, ਇੱਧਰ ਸਾਡੀ ਸਿਮਰਨ ਬੈਠੀ ਆ ਧੀ ਰਾਣੀ, ਇੱਧਰ ਸੰਦੀਪ ਬੈਠੀ ਆ, ਪ੍ਰਭਜੋਤ ਆ, ਉਦੋਂ ਬਾਅਦ ਸਾਡੀ ਰੋਸ਼ਨੀ ਆ, ਪ੍ਰੀਤੀ, ਫਿਰ ਉਹ ਸਾਡੀ ਪਰੇ ਗੁਰਸਿਮਰਨ ਬੈਠੀ ਆ, ਪੂਜਾ ਬੈਠੀ ਆ ਤੇ ਆਸ਼ੂ ਭੈਣ ਬੈਠੀ ਆ। ਪਲਵਿੰਦਰ ਭੈਣ ਦੇ ਗੋਦ ਦੇ ਵਿੱਚ ਜਿਹੜੀ ਕੁੜੀ ਬੈਠੀ ਆ, ਉਹਦਾ ਨਾਂ ਹੈਗਾ ਅਨਵਰਾਜ। ਤੇ ਇਹ ਸਾਡੇ ਪਰਿਵਾਰ ਦੇ ਸਾਰੇ ਮੈਂਬਰ। ਸਾਡਾ ਸੁੱਖੂ ਬੈਠਾ ਪਿੱਛੇ ਆ, ਨਿੱਕਾ ਜਿਹਾ ਸੁੱਖੂ ਬੈਠਾ ਸਾਡਾ, ਇਹ ਖਿਡੌਣਾ ਲੈ ਕੇ ਬੈਠਾ ਸੁੱਖੂ। ਇਹ ਸਾਡੇ ਬੱਚੇ ਨੇ ਜਿਹੜੇ ਸਕੂਲੇ ਜਾਂਦੇ ਨੇ, ਹਨਾ। ਨੀਰਜ ਆ, ਆਸ਼ੀਸ਼ ਆ, ਪਿਆਰਾ ਵਾ ਸਾਡਾ ਪਿਆਰਾ ਰਾਮ, ਤੇ ਇੱਧਰ ਸਾਡਾ ਕਾਕੂ ਦਾਸ, ਤੇ ਇੱਧਰ ਸਾਡਾ ਦੇਵਾ, ਇਹ ਸਾਡਾ ਇੰਦਰਜੀਤ, ਇਹ ਸਾਡਾ ਮਨੋਜ, ਇਹ ਸਾਡਾ ਰਾਜ ਕੁਮਾਰ ਆ, ਸਾਡਾ ਪੰਡਤ ਪੁੱਤ, ਇਹ ਸਾਡਾ ਫੌਜੀ ਆ ਜੀ, ਇਹ ਸਾਡਾ ਕੋਮਲ ਆ, ਇਹ ਸਾਡਾ ਗੁਰਦਿੱਤਾ ਵਾ ਜੀ। ਤੇ ਇਹ ਸਾਰੇ ਬੱਚੇ ਇੱਥੇ ਸਪੈਸ਼ਲ ਸਕੂਲ ਦੇ ਵਿੱਚ ਪੜ੍ਹਦੇ ਨੇ। ਸਪੈਸ਼ਲ ਸਕੂਲ ਦੇ ਵਿੱਚ ਸਪੈਸ਼ਲ ਟੀਚਰ ਨੇ, ਫਿਜ਼ੀਓਥੈਰੇਪੀ ਵਾਲੇ, ਸਪੀਚ ਥੈਰੇਪੀ ਵਾਲੇ, ਬਿਹੇਵੀਅਰ ਥੈਰੇਪੀ ਵਾਲੇ ਤੇ ਐਕਟੀਵਿਟੀਜ਼ ਵਾਲੇ। ਬੱਚਿਆਂ ਨੂੰ ਰੰਗਾਂ ਦੀ ਪਛਾਣ, ਵਨ ਟੂ ਥ੍ਰੀ, ਬੱਚਿਆਂ ਨੂੰ ਸੰਡੇ ਮੰਡੇ, ਮੰਨ ਲਓ ਸਾਰੇ ਤਰ੍ਹਾਂ ਦੀਆਂ ਐਕਟੀਵਿਟੀਆਂ ਬੱਚਿਆਂ ਦੀਆਂ ਕਰਾਈਆਂ ਜਾਂਦੀਆਂ ਵਾ, ਜਿੱਥੇ ਬੱਚਿਆਂ ਦੀਆਂ ਬਹੁਪੱਖੀ ਵਿਕਾਸ ਦੀ ਜਿਹੜੀ ਕੋਸ਼ਿਸ਼ ਕੀਤੀ ਜਾਂਦੀ ਆ। ਸਾਡੇ ਸਪੈਸ਼ਲ ਸਕੂਲ ਦੇ ਇਹਨਾਂ ਸਪੈਸ਼ਲ ਬੱਚਿਆਂ ਵਾਸਤੇ ਵੀ ਅਰਦਾਸ ਕਰਿਓ, ਸੱਚੇ ਪਾਤਸ਼ਾਹ ਇਹਨਾਂ ਨੂੰ ਤੰਦਰੁਸਤੀਆਂ ਬਖਸ਼ਣ। ਸਾਡਾ ਸਕੂਲ ਬਹੁਤ ਛੋਟਾ ਜਿਹਾ, ਦੋ ਕਲਾਸਾਂ ਵਾ, ਇੱਕ ਕਲਾਸ ਛੋਟੀ ਆ, ਤਿੰਨ ਕਲਾਸਾਂ, ਤਿੰਨ ਰੂਮ ਹੀ ਆ, ਤੇ ਬੱਚੇ ਸਾਡੇ ਹੁਣ ਵੱਧਦੇ ਜਾ ਰਹੇ ਨੇ। ਦਸ ਬੱਚੇ ਅਸੀਂ ਹਰ ਸ- ਮਹੀਨੇ ਕੈਂਪ ਦੇ ਵਿੱਚੋਂ ਲੈਂਦੇ ਆ। ਜਿਹੜੇ ਕੈਂਪ ਦੇ ਵਿੱਚ ਬੱਚੇ ਆਉਂਦੇ ਆ, ਸਾਡੇ ਕੋਲੇ ਕਰੀਬ ਢਾਈ ਤੋਂ ਤਿੰਨ ਸੌ ਬੱਚਾ ਆਉਂਦਾ ਹਰੇਕ ਕੈਂਪ ਦੇ ਵਿੱਚ, ਜਿਹੜੇ ਡਿਸੇਬਲ ਬੱਚੇ ਨੇ। ਤਾਂ ਉਹਨਾਂ ਦੇ ਵਿੱਚੋਂ ਅਸੀਂ ਦਸ ਦਸ ਬੱਚਿਆਂ ਨੂੰ ਇੱਕ ਮਹੀਨੇ ਵਾਸਤੇ ਇੱਥੇ ਰੱਖ ਕੇ ਉਹਨਾਂ ਦੀਆਂ ਥੈਰੇਪੀਆਂ ਕਰਾਉਂਦੇ ਆ। ਸਾਡੀ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਆ ਵੀ ਇੱਕ ਸਪੈਸ਼ਲ ਚਾਈਲਡ ਵਾਸਤੇ ਸਪੈਸ਼ਲ ਸਕੂਲ ਬਣਾਇਆ ਜਾਵੇ, ਜਿੱਥੇ ਇੱਕ ਹੋਸਟਲ ਬਣਾਇਆ ਜਾਵੇ, ਬੱਚਿਆਂ ਦੀ ਉੱਥੇ ਪ੍ਰੋਪਰ ਕੇਅਰ ਹੋਵੇ, ਨਿਸ਼ੁਲਕ, ਜਿੱਥੇ ਕੋਈ ਵੀ ਪੈਸਾ ਕਿਸੇ ਤੋਂ ਫੀਸ ਦੇ ਤੌਰ ਤੇ ਚਾਰਜ ਨਾ ਕੀਤਾ ਜਾਵੇ। ਤੇ ਗੁਰੂ ਕਿਰਪਾ ਕਰਨ ਇਹ ਸੁਪਨਾ ਸਾਡਾ ਪੂਰਾ ਹੋਵੇ, ਸਾਡੇ ਸੁਪਨਿਆਂ ਦਾ ਇਹ ਸਕੂਲ ਬਣ ਕੇ ਤਿਆਰ ਹੋਵੇ ਜਲਦੀ ਜਲਦੀ। ਬਾਕੀ ਜਿਵੇਂ ਜਿਵੇਂ ਮਹਾਰਾਜ ਸੇਵਾ ਲਈ ਜਾਂਦੇ ਆ, ਕਰੀ ਜਾਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।